ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਪਿਤਾ ਪਰਮੇਸ਼ਵਰ ਸਾਡੇ ਸਭ ਤੇ ਮਿਹਰ ਕਰਨ, ਚੜ੍ਹਦੀ ਕਲਾ ਬਖਸ਼ਣ, ਸਾਨੂੰ ਤੰਦਰੁਸਤੀਆਂ ਦੇਣ, ਦੇਹ ਅਰੋਗਤਾ ਦੇਣ, ਲੋਕ ਸੁਖੀਏ ਪਰਲੋਕ ਸੁਹੇਲੇ ਕਰਨ, ਮਾਰਗਦਰਸ਼ਨ ਕਰਨ ਸਾਡਾ, ਬਖਸ਼ਣ ਸਾਨੂੰ ਕਲਯੁਗੀ ਜੀਵਾਂ ਨੂੰ। ਗੁਰੂ ਪਿਆਰਿਓ, ਅੰਮ੍ਰਿਤ ਵੇਲਾ ਸੰਭਾਲਣ ਵਿੱਚ ਬਲ ਬਖਸ਼ਣ ਸਾਨੂੰ, ਸੋਝੀ ਦੇਣ, ਸਾਡੇ ਘਰਾਂ 'ਚ ਬਰਕਤਾਂ ਪਾਉਣ, ਮਾੜੇ ਖਾਣ ਪੀਣ ਤੋਂ, ਮਾੜੀ ਸੰਗਤ ਤੋਂ, ਮਾੜੇ ਵਿਚਾਰਾਂ ਤੋਂ ਬਚਾਉਣ ਸਾਨੂੰ, ਸੋਝੀ ਦੇਣ ਸਾਨੂੰ ਪਿਤਾ ਪਰਮੇਸ਼ਰ। ਆਉਣ ਵਾਲੇ ਮਾੜੇ ਸਮੇਂ ਸਾਡੀ ਰੱਖਿਆ ਕਰਨ ਦਾਸ ਇਹ ਕਾਮਨਾ ਕਰਦਾ ਗੁਰੂ ਪਿਆਰਿਓ। ਦਾਸ ਉਮੀਦ ਕਰਦਾ ਹੈ ਜੀ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ ਪਿਤਾ ਪਰਮੇਸ਼ਵਰ ਦੀ ਮਿਹਰ ਕਿਰਪਾ ਸਦਕਾ। ਦਾਸ ਵੀ ਚੜ੍ਹਦੀ ਕਲਾ 'ਚ ਗੁਰੂ ਪਿਆਰਿਓ। ਆਪ ਸਭ ਦਾ ਪ੍ਰੇਮ, ਦੁਆਵਾਂ, ਬਹੁਤ ਬੇਅੰਤ ਪਿਆਰ ਆਪ ਜੀ ਦਾਸ ਨੂੰ ਦੇ ਰਹੇ ਹੋ। ਦਾਸ ਕੋਲ ਕੋਈ ਸ਼ਬਦ ਨਹੀਂ ਗੁਰੂ ਪਿਆਰਿਓ। ਵਾਹਿਗੁਰੂ ਪਿਤਾ ਪਰਮੇਸ਼ਵਰ ਹੋਰ ਸਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਗੁਰੂ ਪਿਆਰਿਓ, ਜਿਸ ਤਰ੍ਹਾਂ ਦਾਸ ਨੇ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਹੈ, ਜਿਵੇਂ ਜਿਵੇਂ ਪਿਤਾ ਪਰਮੇਸ਼ਵਰ ਵੱਲੋਂ ਕੋਈ ਇਸ਼ਾਰਾ ਹੁੰਦਾ ਹੈ, ਅੱਜ ਫੇਰ ਦਾਸ ਨੂੰ ਚਲੋ ਵਾਹਿਗੁਰੂ ਨੇ ਮਿਹਰ ਕੀਤੀ ਤੇ ਬਾਅਦ ਦੇ ਵਿੱਚ ਦਾਸ ਨੇ ਥੋੜ੍ਹੀ ਦੇਰ ਪਹਿਲਾਂ ਹੀ ਇੱਕ ਨਿਊਜ਼ ਵੀ ਦੇਖੀ ਹੈ, ਜਿਸ ਵਿੱਚ ਕਰੋਨਾ ਜੋ ਹੈ ਦੁਬਾਰਾ ਫੇਰ ਕਾਫੀ ਅੱਛੇ ਲੈਵਲ ਦੇ ਉੱਤੇ ਪੈਰ ਪਸਾਰ ਰਿਹਾ ਹੈ। ਔਰ ਪਿਛਲੇ ਹੀ ਹਫਤੇ ਤਕਰੀਬਨ ਕਰੋਨਾ ਦੇ ਨਾਲ ਬੱਤੀ ਮੌਤਾਂ ਹੋਈਆਂ ਹਨ। ਏਸ਼ੀਆ ਦੇ ਵਿੱਚ ਕਰੋਨਾ ਫੇਰ ਦੁਬਾਰਾ ਕਾਫੀ ਵੱਡੇ ਲੈਵਲ 'ਤੇ ਦੱਸ ਰਹੇ ਹਨ ਕਿ ਸਾਹਮਣੇ ਆ ਰਿਹਾ ਹੈ। ਇਹ ਸਭ ਚੀਜ਼ਾਂ ਗੁਰੂ ਪਿਆਰੇ ਅੱਗੇ ਅੱਗੇ ਨਾ ਬਹੁਤ ਬੇਅੰਤ ਆਉਣੀਆਂ ਨੇ। ਹਾਲੇ ਸਾਨੂੰ ਉਹਨਾਂ ਚੀਜ਼ਾਂ ਦੇ ਬਾਰੇ ਕੋਈ ਜਾਣਕਾਰੀ ਨਹੀਂ, ਸੋਝੀ ਨਹੀਂ, ਸਾਨੂੰ ਪਤਾ ਨਹੀਂ ਲੱਗ ਰਿਹਾ, ਪਰ ਸਮਾਂ ਚੰਗਾ ਨਹੀਂ ਹੈ ਅੱਗੇ। ਜਿਹੜੀ ਪਾਕਿਸਤਾਨ ਦੇ ਨਾਲ ਭਾਰਤ ਦੀ ਲੜਾਈ ਹੋਈ ਹੈ, ਇਹ ਲੜਾਈ ਕੋਈ ਖਤਮ ਨਹੀਂ ਹੋਗੀ ਗੁਰੂ ਪਿਆਰਿਓ। ਬੜਾ ਹੀ ਕੁਛ ਅੱਗੇ ਅੱਗੇ ਚੱਲਣਾ ਹੈ। ਇਸ ਕਰਕੇ ਬਸ ਪਿਤਾ ਪਰਮੇਸ਼ਵਰ ਦੇ ਚਰਨੀ ਲੱਗੋ ਜਿੰਨਾ ਹੋ ਸਕਦਾ, ਇਹ ਸਭ ਚੱਲਦਾ ਰਹਿਣਾ ਹੈ। ਇਹਨੂੰ ਪੈਰਲਲ ਆਪਾਂ ਰੋਕ ਨਹੀਂ ਸਕਦੇ, ਪੈਰਲਲ ਚੱਲਦਾ ਰਹਿਣਾ ਹੈ। ਆਪਾਂ ਸਿਰਫ ਨਾਮ ਸਿਮਰਨ ਜਪ ਕੇ ਪਿਤਾ ਪਰਮੇਸ਼ਵਰ ਦੇ ਨਾਮ ਦੀ ਛਤਰੀ ਜਿਹੜੀ ਹੈ ਉਹ ਲੈ ਲੈਣੀ ਹੈ, ਤਾਂ ਕਿ ਅਸੀਂ ਭਿੱਜਣ ਤੋਂ ਬਚ ਜਾਈਏ ਮਾੜੀਆਂ ਚੀਜ਼ਾਂ ਤੋਂ। ਠੀਕ ਹੈ ਜੀ, ਪਿਤਾ ਪਰਮੇਸ਼ਵਰ ਦੀ ਛਤਰ ਛਾਇਆ ਜਿਹੜੀ ਹੈ ਉਹ ਸਾਡੇ ਸਭ 'ਤੇ ਬਣੀ ਰਹੇ। ਸੋ ਇਸ ਕਰਕੇ ਸਮਾਂ ਜਿਹੜਾ ਅੱਗੇ ਬਹੁਤ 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 ਮਾੜਾ ਸਮਾਂ ਹੈ। ਇਹ ਤਕਰੀਬਨ ਦੋ ਹਜ਼ਾਰ ਤੀਹ ਬੱਤੀ ਤੱਕ ਚੱਲਣਾ ਹੈ ਗੁਰੂ ਪਿਆਰਿਓ।
ਸੋ ਇਸ ਕਰਕੇ ਬਹੁਤ ਵਿਸਰਨ ਦੀ ਜ਼ਰੂਰਤ ਨਹੀਂ, ਉਤਾਵਲੇ ਹੋਣ ਦੀ ਜ਼ਰੂਰਤ ਨਹੀਂ ਕਿ ਅਸੀਂ ਜੀ ਪਤਾ ਨਹੀਂ ਕਿਹੜੀ ਵੱਡੀ ਤਾਕਤ ਹੈਗੇ ਆ। ਨਹੀਂ, ਬਸ ਜੇ ਕੋਈ ਸਾਡੇ 'ਤੇ ਕੋਈ ਮਿਹਰ ਹੈ, ਕੋਈ ਕਿਰਪਾ ਹੈ ਤਾਂ ਉਹ ਦਾਤੇ ਦੀ ਹੈ। ਠੀਕ ਹੈ ਜੀ। ਚਲੋ ਵਾਹਿਗੁਰੂ ਮਿਹਰ ਕਰਨ, ਚੜ੍ਹਦੀ ਕਲਾ ਬਖਸ਼ਣ ਸਾਨੂੰ ਸਾਰਿਆਂ ਨੂੰ ਗੁਰੂ ਪਿਆਰਿਓ। ਬਾਕੀ ਆਪ ਸਭ ਸੰਗਤ ਦੇ ਪ੍ਰੇਮ ਪਿਆਰ ਸਦਕਾ ਬਹੁਤ ਮਹਾਰਾਜ ਸੇਵਾ ਲੈ ਰਹੇ ਨੇ। ਬੇਅੰਤ ਜੋ ਅਨਾਜ ਇਕੱਠਾ ਕਰਵਾ ਕੇ ਗੁਰੂ ਪਿਆਰੇ ਆਉਂਦੇ ਹਨ, ਨਾਲ ਸੇਵਾ ਕਰਾਉਂਦੇ ਹਨ। ਜਿਸ ਤਰ੍ਹਾਂ ਜਿਸ ਤਰ੍ਹਾਂ ਪਿਤਾ ਪਰਮੇਸ਼ਵਰ ਦਾ ਹੁਕਮ ਹੁੰਦਾ ਹੈ, ਉਹ ਸਭ ਸੇਵਾ ਲੈ ਰਹੇ ਹਨ ਗੁਰੂ ਪਿਆਰਿਓ, ਤਾਂ ਜੋ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਮਦਦ ਮਿਲ ਸਕੇ। ਬਾਕੀ ਤੇ ਚਲੋ ਜੋ ਭਾਣਾ ਵਾਪਰਨਾ ਵਾਪਰਨਾ ਹੀ ਹੈ ਗੁਰੂ ਪਿਆਰਿਓ। ਲਓ ਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆ ਵੀਹ ਕੁਆਂਟਲ ਚਾਵਲ ਤੇ ਚਨੇ ਹੋਰ ਆ ਗਏ ਨੇ ਜੀ, ਵਾਹਿਗੁਰੂ ਦੀ ਮਿਹਰ ਕਿਰਪਾ ਸਦਕਾ। ਗੁਰੂ ਵਾਹਿਗੁਰੂ ਵਾਹਿਗੁਰੂ ਜੀ, ਗੁਰੂ ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਸਤਿਨਾਮ ਵਾਹਿਗੁਰੂ ਜੀ, ਗੁਰੂ ਵਾਹਿਗੁਰੂ ਵਾਹਿਗੁਰੂ ਜੀ, ਓੰਕਾਰ ਸਤਿਨਾਮ ਵਾਹਿਗੁਰੂ ਜੀ, ਗੁਰੂ ਵਾਹਿਗੁਰੂ ਵਾਹਿਗੁਰੂ ਜੀ, ਓੰਕਾਰ ਸਤਿਨਾਮ ਵਾਹਿਗੁਰੂ ਜੀ, ਗੁਰੂ ਵਾਹਿਗੁਰੂ ਵਾਹਿਗੁਰੂ ਜੀ, ਓੰਕਾਰ ਸਤਿਨਾਮ ਵਾਹਿਗੁਰੂ ਜੀ, ਵਾਹਿਗੁਰੂ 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 ਜੀ, ਓੰਕਾਰ ਸਤਿਨਾਮ। ਆਉਣ ਵਾਲਾ ਜਿਹੜਾ ਸਮਾਂ ਹੈ ਉਹ ਬਹੁਤ ਸਮੇਂ ਤੋਂ ਪੈਂਡਿੰਗ ਪਿਆ ਹੈ ਗੁਰੂ ਪਿਆਰਿਓ। ਪਿਤਾ ਪਰਮੇਸ਼ਵਰ ਇਹਨੂੰ ਬਹੁਤ ਸਮੇਂ ਤੋਂ ਟਾਲਦੇ ਆ ਰਹੇ ਹਨ। ਕਿਉਂ? ਕਿਉਂਕਿ ਦਇਆ ਦੇ ਸਾਗਰ ਹਨ। ਬਹੁਤ ਸਾਰੇ ਮਹਾਂਪੁਰਸ਼ਾਂ ਨੇ ਬਹੁਤ ਬੇਨਤੀਆਂ ਚਰਨਾਂ ਚ ਲਾਈਆਂ ਪਿਤਾ ਪਰਮੇਸ਼ਰ ਦੇ, ਮਹਾਰਾਜ ਕੋਈ ਗੱਲ ਨਹੀਂ, ਬਖਸ਼ ਦਿਓ, ਬਖਸ਼ ਦਿਓ। ਪਰ ਉਹ ਬਹੁਤ ਲੰਬਾ ਸਮਾਂ ਨਿਕਲ ਗਿਆ, ਪਰ ਸਾਨੂੰ ਸੋਝੀ ਨਾ ਆਈ। ਅਤੇ ਫਿਰ ਆਖਰ ਪਰਮਾਤਮਾ ਨੂੰ ਕੋਈ ਨਾ ਕੋਈ ਸਟੈਂਡ ਜਿਹੜਾ ਉਹ ਲੈਣਾ ਪੈ ਰਿਹਾ ਗੁਰੂ ਪਿਆਰਿਓ। ਉਹਨਾਂ ਦੇ ਹੁਕਮ ਦੇ ਵਿੱਚ ਹੈ ਜੋ ਚੰਗਾ ਮਾੜਾ ਹੋ ਰਿਹਾ ਹੈ, ਹੁਕਮ ਤੋਂ ਬਾਹਰ ਨਹੀਂ ਹੈ। ਕਿਉਂ? ਕਿਉਂਕਿ ਅਸੀਂ ਉਸ ਤਰ੍ਹਾਂ ਦਾ ਬੀਜਿਆ, ਜੇ ਬੀਜਿਆ ਤਾਂ ਸਾਨੂੰ ਫਿਰ ਵੱਢਣਾ ਵੀ ਪਵੇਗਾ। ਸੋ ਇਸ ਕਰਕੇ ਇਹ ਸਾਰਾ ਪ੍ਰਲਬਧ ਦਾ ਹਿੱਸਾ ਹੈ ਗੁਰੂ ਪਿਆਰਿਓ। ਵਾਹਿਗੁਰੂ ਸਾਡੇ 'ਤੇ ਮਿਹਰ ਕਰਨ ਸਭ 'ਤੇ। ਚਲੋ ਗੁਰੂ ਪਿਆਰਿਓ, ਕੁਝ ਪ੍ਰਸ਼ਨ ਲੈਣ ਦੀ ਦਾਸ ਕੋਸ਼ਿਸ਼ ਕਰਦਾ ਹੈ। ਇੱਕ ਖਾਸ ਪ੍ਰਸ਼ਨ ਜੋ ਹੈ ਜ਼ਿਆਦਾਤਰ ਗੁਰੂ ਪਿਆਰਿਆਂ ਦਾ ਪ੍ਰਸ਼ਨ ਹੈ, ਬਹੁਤ ਤਾਦਾਦ ਦੇ ਵਿੱਚ ਗੁਰੂ ਪਿਆਰੇ ਪ੍ਰਸ਼ਨ ਕਰਦੇ ਹਨ। ਗੁਰੂ ਪਿਆਰੇ ਦਾਸ ਕੋਸ਼ਿਸ਼ ਕਰਦਾ ਹੈ ਕਿ ਉਸ ਪ੍ਰਸ਼ਨ ਦੀ ਸਾਂਝ ਪਾਈ ਜਾਵੇ। ਉਹ ਪ੍ਰਸ਼ਨ ਇਹ ਹੈ ਗੁਰੂ ਪਿਆਰਿਓ ਕਿ ਸਾਨੂੰ ਕਿਸ ਤਰ੍ਹਾਂ ਪਤਾ ਲੱਗੇ ਸਾਡੀ ਨਾਮ ਸਿਮਰਨ ਜਪਦਿਆਂ ਸਾਡੀ ਅਵਸਥਾ ਬਣ ਰਹੀ ਹੈ, ਕਿਹੜੀ ਅਵਸਥਾ ਬਣ ਰਹੀ ਹੈ, ਹੈ ਨਾ, ਅਸੀਂ ਕਿੱਥੇ ਪਹੁੰਚ ਗਏ ਹਾਂ, ਸਾਨੂੰ ਕਿਸ ਤਰ੍ਹਾਂ ਪਤਾ ਲੱਗੇ। ਔਰ ਦੂਸਰੀ ਗੱਲ, ਜਦੋਂ ਦੇ ਨਾਮ ਸਿਮਰਨ ਨਾਲ ਜੁੜੇ ਹਾਂ ਉਦੋਂ ਦਾ ਕੁਝ ਦੁੱਖ ਤਕਲੀਫਾਂ ਵੱਧ ਗਈਆਂ ਨੇ, ਇਸ ਤਰ੍ਹਾਂ ਦਾ ਵੀ ਵਿਚਾਰ ਹੈ ਗੁਰੂ ਪਿਆਰਿਆਂ ਦੇ ਕਈ। ਸੋ ਗੁਰੂ ਪਿਆਰਿਓ, ਦਾਸ ਕੋਸ਼ਿਸ਼ ਕਰਦਾ ਹੈ, ਦੇਖਦੇ ਹਾਂ ਪਿਤਾ ਪਰਮੇਸ਼ਵਰ ਕੀ ਸਾਡੇ 'ਤੇ ਮਿਹਰ ਕਿਰਪਾ ਕਰਦੇ ਹਨ ਮਾਰਗਦਰਸ਼ਨ ਕਰਨ ਦੇ ਵਿੱਚ। ਗੁਰੂ ਪਿਆਰਿਓ, ਜਿੰਨੀ ਕੁ ਦਾਸ ਨੂੰ ਸੋਝੀ ਹੈ ਉਹ ਇਹ ਹੈ ਕਿ ਜਦੋਂ ਸਾਡੀ ਕੋਈ ਅਵਸਥਾ ਬਣਦੀ ਹੈ, ਉਸ ਦੇ ਵਿੱਚ ਜਿਹੜਾ ਪਹਿਲਾ ਸਟੈਪ ਸਾਡਾ ਹੁੰਦਾ ਹੈ ਉਹ ਇਹ ਹੁੰਦਾ ਹੈ ਕਿ ਸਾਨੂੰ ਜੋ ਵੀ ਅਸੀਂ ਪਿਤਾ ਪਰਮੇਸ਼ਵਰ ਦੇ ਨਾਮ ਦਾ ਸ਼ਬਦ ਜਪ ਰਹੇ ਹਾਂ, ਉਹ ਕੁਛ ਵੀ ਹੋ ਸਕਦਾ, ਵਾਹਿਗੁਰੂ ਵੀ ਹੋ ਸਕਦਾ ਹੈ, ਸਤਿਨਾਮ ਵੀ ਹੋ ਸਕਦਾ ਹੈ, ਮੂਲ ਮੰਤਰ ਵੀ ਹੋ ਸਕਦਾ ਹੈ, ਜਾਂ ਕੁਝ ਸ਼ਬਦਾਂ ਦਾ ਸੁਮੇਲ ਵੀ ਹੋ ਸਕਦਾ ਹੈ। ਠੀਕ ਹੈ ਜੀ। ਉਹ ਜਿਹੜਾ ਸ਼ਬਦ ਅਸੀਂ ਜਪ ਰਹੇ ਹਾਂ, ਸਾਡਾ ਮਨ ਰਸ ਬਣਨਾ ਸ਼ੁਰੂ ਹੋ ਜਾਏਗਾ, ਮਨ ਸ਼ਾਮਲ ਹੋਣਾ ਸ਼ੁਰੂ ਹੋ ਜਾਏਗਾ। ਹਾਲੇ ਸਾਡਾ ਮਨ ਜਿਹੜਾ ਹੈ ਉਹ ਭੱਜਿਆ ਹੋਇਆ ਹੈ, ਉਹ ਸੁੱਤਾ ਹੋਇਆ ਹੈ, ਲੇਕਿਨ ਜਦੋਂ ਸਾਡਾ ਮਨ ਜਾਗ ਜਾਏਗਾ, ਵਾਹਿਗੁਰੂ ਸ਼ਬਦ ਜੋ ਹੈ ਪਿਤਾ ਪਰਮੇਸ਼ਵਰ ਦੇ ਨਾਮ ਦਾ ਜਾਂ ਕੋਈ ਹੋਰ ਸ਼ਬਦ ਜੋ ਜਪ ਰਹੇ ਹੋ, ਉਹ ਬਾਰ-ਬਾਰ ਮਨ ਦੇ ਉੱਤੇ ਚੋਟ ਕਰੇਗਾ, ਮਨ ਨੂੰ ਜਗਾਵੇਗਾ। ਜਦੋਂ ਮਨ ਸਾਡਾ ਜਾਗ ਜਾਵੇਗਾ ਇਹਦਾ ਮਤਲਬ ਕੀ ਹੈ ਕਿ ਸਾਡੀ ਹੁਣ ਅਵਸਥਾ ਬਣਨੀ ਸ਼ੁਰੂ ਹੋ ਗਈ ਹੈ, ਮਨ ਸ਼ਾਮਲ ਹੋਣਾ ਸ਼ੁਰੂ ਹੋ ਗਿਆ। ਪਹਿਲਾਂ ਤਾਂ ਮਨ ਭੱਜ ਜਾਂਦਾ ਸੀ ਨਾ ਜੀ, ਸ਼ਾਮਲ ਨਹੀਂ ਹੁੰਦਾ ਸੀ। ਪਹਿਲਾਂ ਕੰਨ ਰਸ ਬਣਦਾ ਹੈ, ਸਾਡੇ ਕੰਨਾਂ ਨੂੰ, ਬੁੱਧੀ ਨੂੰ ਅੱਛਾ ਲੱਗਦਾ ਸੁਣਨਾ, ਤੋ ਇਸ ਕਰਕੇ ਅਸੀਂ ਵਾਰ-ਵਾਰ ਸੁਣਦੇ ਹਾਂ। ਫਿਰ ਸਾਡਾ ਮਨ ਰਸ ਬਣ ਜਾਂਦਾ ਕੰਨ ਰਸ ਤੋਂ ਬਾਅਦ। ਫਿਰ ਸਾਡੀ ਅਧਿਆਤਮਕ ਯਾਤਰਾ ਜਿਹੜੀ ਹੈ ਉਹ ਸ਼ੁਰੂ ਹੁੰਦੀ ਹੈ ਗੁਰੂ ਪਿਆਰਿਓ। ਉੱਥੇ ਫਿਰ ਅਸੀਂ ਜਿੱਥੇ ਪਹਿਲਾਂ ਪੰਜ ਸੱਤ ਦਸ ਮਿੰਟ ਬੈਠਿਆ ਜਾਂਦਾ ਸੀ, ਹੁਣ ਇੱਥੇ ਅੱਧਾ ਘੰਟਾ, ਇੱਕ ਘੰਟਾ, ਡੇਢ ਘੰਟਾ ਬੜੇ ਆਰਾਮ ਨਾਲ ਬੈਠਿਆ ਜਾ ਰਿਹਾ, ਬੜਾ ਆਨੰਦ ਆ ਰਿਹਾ। ਇਹਦੇ 'ਚ ਫਿਰ ਸਾਨੂੰ ਦੂਸਰੀ ਜਿਹੜੀ ਸਾਡੀ ਅਵਸਥਾ ਹੈ ਉਹ ਗੁਰੂ ਪਿਆਰਿਓ ਲਾਲ ਰੰਗ ਨਜ਼ਰ ਆਉਣਾ ਸ਼ੁਰੂ ਹੁੰਦਾ ਹੈ। ਜਦੋਂ ਅਸੀਂ ਅੱਖਾਂ ਬੰਦ ਕਰਾਂਗੇ ਲਾਲ ਰੰਗ ਨਜ਼ਰ ਆਏਗਾ। ਇਸ ਤੋਂ ਪਹਿਲਾਂ ਕੀ ਨਜ਼ਰ ਆਉਂਦਾ ਸੀ ਗੁਰੂ ਪਿਆਰਿਓ? ਕਾਲਸ ਨਜ਼ਰ ਆਉਂਦੀ ਸੀ। ਅੱਖਾਂ ਬੰਦ ਕਰਦੇ ਹਾਂ ਤਾਂ ਹਨੇਰਾ ਨਜ਼ਰ ਆਉਂਦਾ ਹੈ। ਹਨੇਰਾ ਕਿਉਂ ਨਜ਼ਰ ਆਉਂਦਾ? ਕਿਉਂਕਿ ਕੋਈ ਅਵਸਥਾ ਨਹੀਂ ਸੀ, ਮਲੀਨਤਾ ਸੀ, ਤੋ ਇਸ ਕਰਕੇ ਹਨੇਰਾ ਨਜ਼ਰ ਆਉਂਦਾ ਹੈ। ਹੁਣ ਨਾਮ ਸਿਮਰਨ ਜਪਣਾ ਸ਼ੁਰੂ ਕੀਤਾ ਤੇ ਨਾਮ ਸਿਮਰਨ ਦਾ ਪ੍ਰਕਾਸ਼ ਹੋਣਾ ਸ਼ੁਰੂ ਹੋ ਗਿਆ ਜੀ। ਤੋ ਇਸ ਕਰਕੇ ਉਸ ਪ੍ਰਕਾਸ਼ ਦੀ ਕਿਰਪਾ ਸਦਕਾ ਸਾਨੂੰ ਸਾਡੀ ਪਹਿਲੀ ਜਿਹੜੀ ਸਟੇਜ ਹੈ ਉਹ ਲਾਲ ਰੰਗ ਜਿਹੜਾ ਹੈ, ਅੱਖਾਂ ਬੰਦ ਕਰੋਗੇ ਤਾਂ ਨਜ਼ਰ ਆਏਗਾ। ਬਹੁਤ ਹੀ ਜ਼ਿਆਦਾ ਸੂਦਿੰਗ ਹੁੰਦਾ ਹੈ, ਮਨ ਨੂੰ ਬਹੁਤ ਅੱਛਾ ਲੱਗਦਾ, ਹਿਰਦੇ ਨੂੰ ਬੜਾ ਅੱਛਾ ਲੱਗਦਾ ਹੈ, ਲੱਗਦਾ ਕਿ ਬਸ ਅੱਖਾਂ ਬੰਦ ਕਰਕੇ ਬੈਠੇ ਰਹੋ। ਫਿਰ ਦੂਸਰੇ ਨੰਬਰ 'ਤੇ ਗੁਰੂ ਪਿਆਰਿਓ ਸਾਨੂੰ ਬੈਂਗਣੀ ਰੰਗ ਨਜ਼ਰ ਆਉਂਦਾ ਹੈ, ਹੈ ਨਾ। ਫਿਰ ਸਾਨੂੰ ਲੀਲਾ ਰੰਗ ਨਜ਼ਰ ਆਉਂਦਾ ਹੈ ਜੀ, ਬਲੂ ਕਲਰ ਦਾ ਜੀ। ਫਿਰ ਕਰਦੇ ਕਰਦੇ ਹੌਲੀ ਹੌਲੀ ਯੈਲੋ ਕਲਰ ਦਾ, ਪੀਲੇ ਰੰਗ ਦਾ ਨਜ਼ਰ ਆਉਂਦਾ ਹੈ ਜੀ। ਫਿਰ ਗੋਲਡਨ ਰੰਗ ਨਜ਼ਰ ਆਉਂਦਾ ਹੈ ਜੀ। ਫਿਰ ਹੋਰ ਆਨੰਦ ਆਉਂਦਾ ਹੈ, ਜਪੀ ਜਾਂਦੇ। ਫਿਰ ਇੱਥੇ ਪਿੱਛੇ ਹਟਣਾ ਮੁਸ਼ਕਲ ਹੋ ਜਾਂਦਾ ਹੈ। ਇਹ ਇਸ ਤਰ੍ਹਾਂ ਦੀਆਂ ਸਟੇਜਾਂ ਨੇ ਗੁਰੂ ਪਿਆਰਿਓ। ਜਦੋਂ ਅਸੀਂ ਪਹਿਲੀ ਸਟੇਜ 'ਤੇ ਪਿਤਾ ਪਰਮੇਸ਼ਰ ਦੇ ਚਰਨਾਂ 'ਚ ਹਾਜ਼ਰ ਹੋ ਜਾਂਦੇ ਹਾਂ ਅਤੇ ਫਿਰ ਉਸ ਤੋਂ ਬਾਅਦ ਪਿੱਛੇ ਮੁੜਨਾ ਬੜਾ ਮੁਸ਼ਕਲ ਹੈ, ਕਿਉਂਕਿ ਅੰਦਰ ਮਨ ਰਸ ਹੀ ਇੰਨਾ ਬਣਨਾ ਸ਼ੁਰੂ ਹੋ ਜਾਂਦਾ ਹੈ, ਸੋਝੀ ਆ ਜਾਂਦੀ ਹੈ, ਗਿਆਨ ਇੰਦਰੇ ਖੁੱਲ੍ਹਣੇ ਸ਼ੁਰੂ ਹੋ ਜਾਂਦੇ ਆ। ਅਤੇ ਫਿਰ ਸਾਨੂੰ ਜਿਹੜਾ ਗੋਲਡਨ ਰੰਗ ਹੈ ਉਸ ਤੋਂ ਬਾਅਦ ਸਫੇਦ ਰੰਗ ਨਜ਼ਰ ਆਉਂਦਾ ਗੁਰੂ ਪਿਆਰਿਓ। ਅੱਖਾਂ ਬੰਦ ਕਰੋਗੇ ਸਫੇਦ, ਚਿੱਟਾ, ਬਰਾਈਟ, ਬਹੁਤ ਬਰਾਈਟ। ਉੱਥੇ ਅਸੀਂ ਫੇਰ ਟਪਲਾ ਖਾ ਜਾਂਦੇ ਹਾਂ, ਇੱਕ ਵਾਰ ਭੁਲੇਖਾ ਪੈ ਜਾਂਦਾ ਹੈ। ਉੱਥੇ ਅਸੀਂ ਇਸ ਪ੍ਰਕਾਸ਼ ਨੂੰ ਰੱਬ ਸਮਝ ਬੈਠਦੇ ਹਾਂ, ਪਿਤਾ ਪਰਮੇਸ਼ਰ ਸਮਝ ਬੈਠਦੇ ਹਾਂ, ਹੈ ਨਾ ਜੀ। ਬਹੁਤ ਅਸੀਂ ਖੁਸ਼ ਹੁੰਦੇ ਹਾਂ ਉੱਥੇ ਕਿ ਜੀ ਮੈਨੂੰ ਇੱਦਾਂ ਪਿਤਾ ਪਰਮੇਸ਼ਰ ਦੇ ਦਰਸ਼ਨ ਹੋਏ, ਇੱਦਾਂ ਦਰਸ਼ਨ ਹੋਏ। ਸੌ ਤਰ੍ਹਾਂ ਦੇ ਭੁਲੇਖੇ ਸਾਨੂੰ ਪਾਏ ਵੀ ਜਾ ਰਹੇ ਹਨ, ਕਿਉਂਕਿ ਬਹੁਤ ਥਾਵਾਂ ਦੇ ਉੱਤੇ ਕੁੰਡਲਨੀ ਜਾਗਰਤ ਕੀਤੀ ਜਾ ਰਹੀ ਹੈ, ਪ੍ਰਕਾਸ਼ ਦਿਖਾਇਆ ਜਾ ਰਿਹਾ ਹੈ। ਉਹ ਇਹੀ ਸਾਰਾ ਕੁਛ ਹੈ ਗੁਰੂ ਪਿਆਰਿਓ।
ਪਰ ਜਿਹੜਾ ਨਾਮ ਸ਼ਬਦ ਨੇ ਕੁੰਡਲਨੀ ਸਾਡੀ ਜਾਗਰਤ ਕਰਨੀ ਹੈ ਜਾਂ ਦਿਖਾਉਣਾ ਹੈ, ਉਹ ਇੱਕ ਅਲੱਗ ਚੀਜ਼ ਹੈ। ਜਿਹੜਾ ਅਸੀਂ ਆਪਦੇ ਵੱਲੋਂ ਮੱਤ ਵਰਤ ਕੇ ਕਿਸੇ ਤਰੀਕੇ ਨਾਲ, ਟੈਕਨੀਕ ਦੇ ਨਾਲ, ਯੋਗ ਸਾਧਨਾ ਦੇ ਨਾਲ ਪ੍ਰਕਾਸ਼ ਨੂੰ ਪ੍ਰਾਪਤ ਕਰਨਾ, ਉਹ ਇੱਕ ਅਲੱਗ ਚੀਜ਼ ਹੈ। ਸੋ ਇਸ ਕਰਕੇ ਸਾਨੂੰ ਜਦੋਂ ਪ੍ਰਕਾਸ਼ ਦੇ ਦਰਸ਼ਨ ਹੁੰਦੇ ਹਨ ਤੇ ਅਸੀਂ ਉਸ ਪ੍ਰਕਾਸ਼ ਨੂੰ ਰੱਬ ਸਮਝ ਬੈਠਦੇ ਹਾਂ, ਪਰ ਉਹ ਰੱਬ ਨਹੀਂ ਹੈ ਗੁਰੂ ਪਿਆਰਿਓ, ਉਹ ਊਰਜਾ ਹੈ, ਉਹ ਸ਼ੁੱਧ ਊਰਜਾ ਹੈ। ਉਸ ਦੇ ਵਿੱਚ ਜੋ ਮਲੀਨਤਾ ਸੀ ਉਹ ਖਤਮ ਹੋ ਗਈ ਹੈ ਗੁਰੂ ਪਿਆਰਿਓ। ਇਸ ਸ਼ੁੱਧ ਊਰਜਾ ਨੇ ਸਾਨੂੰ ਸ਼ੁੱਧ ਕਰ ਦੇਣਾ, ਸਾਡੇ ਵਿਚਾਰਾਂ ਨੂੰ ਸ਼ੁੱਧ ਕਰ ਦੇਣਾ ਹੈ। ਜੋ ਹੁਣ ਤੱਕ ਬਹੁਤ ਮਲੀਨ ਵਿਚਾਰ ਸੀਗੇ, ਲਾਲਚੀ ਵਿਚਾਰ ਸੀ, ਹੈ ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਲਿਪਤ ਸੀ, ਇਹਨਾਂ ਨੇ ਸਾਨੂੰ, ਇਸ ਪ੍ਰਕਾਸ਼ ਨੇ ਬਹੁਤ ਸਾਨੂੰ ਹਲੀਮੀ ਦੇ ਵਿੱਚ ਲਿਆਉਣਾ, ਸਬਰ ਸੰਤੋਖ ਦੇ ਵਿੱਚ ਲਿਆਉਣਾ ਹੈ। ਇਹ ਸਾਡੀਆਂ ਸਟੇਜਾਂ ਨੇ ਸਾਰੀਆਂ ਜਿਹੜੀਆਂ ਸਾਨੂੰ ਪਤਾ ਲੱਗਣਗੀਆਂ ਕਿ ਬਈ ਪਿਛਲੇ ਸਮੇਂ ਦੇ ਵਿੱਚ, ਪਿਛਲੇ ਮਹੀਨਿਆਂ ਦੇ ਵਿੱਚ ਤਾਂ ਮੇਰੇ ਇਹ ਹਾਲਾਤ ਸੀ, ਮੈਂ ਇਸ ਤਰ੍ਹਾਂ ਦਾ ਸੀ, ਹੁਣ ਮੇਰਾ ਜਿਹੜਾ ਰੁਤਬਾ ਹੈ ਉਹ ਵਧਿਆ ਹੋਇਆ ਹੈ, ਹੁਣ ਉਹ ਅੰਦਰੋਂ ਡਰਨ ਵਾਲੀ ਗੱਲ ਖਤਮ ਹੋ ਗਈ ਹੈ, ਭੈ ਖਤਮ ਹੋ ਗਿਆ, ਨਿਰਭਉਤਾ ਆ ਗਈ ਹੈ, ਜੀਵਨ ਸ਼ੈਲੀ ਚੇਂਜ ਹੋ ਗਈ ਹੈ, ਆਨੰਦ ਆ ਰਿਹਾ ਹੈ। ਇਹ ਵੀ ਇੱਕ ਸਟੇਜ ਹੈ, ਹੈ ਨਾ। ਜਿਸ ਤਰ੍ਹਾਂ ਆਪਾਂ ਰੰਗਾਂ ਦੀ ਸਟੇਜ ਦੱਸਿਆ ਤੁਹਾਨੂੰ, ਅਲੱਗ-ਅਲੱਗ ਰੰਗ ਨਜ਼ਰ ਆਉਣਗੇ, ਫਿਰ ਪ੍ਰਕਾਸ਼ ਨਜ਼ਰ ਆਏਗਾ ਜੋ ਕਿ ਰੱਬ ਨਹੀਂ ਹੈ, ਊਰਜਾ ਹੈ, ਸ਼ੁੱਧ ਊਰਜਾ ਹੈ। ਉਸ ਊਰਜਾ ਨੇ ਸਾਨੂੰ ਪਿਤਾ ਪਰਮੇਸ਼ਵਰ ਦੇ ਨਾਲ ਮਿਲਾਪ ਕਰਾਉਣਾ ਹੈ। ਦਾਸ ਉਮੀਦ ਕਰਦਾ ਆਪ ਜੀ ਜ਼ਰੂਰ ਗੱਲ ਨੂੰ ਸਮਝ ਪਾ ਰਹੇ ਹੋਵੋਗੇ। ਜੋ ਇਹ ਚਿੱਟਾ ਪ੍ਰਕਾਸ਼ ਸਾਨੂੰ ਨਜ਼ਰ ਆਉਂਦਾ ਹੈ, ਇਹ ਪ੍ਰਕਾਸ਼ ਰੱਬ ਨਹੀਂ ਹੈ, ਇਸ ਨੇ ਸਾਡੀ ਪਰਮਾਤਮਾ ਦੇ ਨਾਲ ਮੁਲਾਕਾਤ ਕਰਵਾਉਣੀ ਹੈ। ਇਹ ਸ਼ੁੱਧ ਊਰਜਾ ਹੈ ਗੁਰੂ ਪਿਆਰਿਓ, ਇਹ ਚੀਜ਼ ਦਾ ਅਸੀਂ ਜ਼ਰੂਰ ਧਿਆਨ ਰੱਖੀਏ। ਸੋ ਗੁਰੂ ਪਿਆਰਿਓ, ਵਾਹਿਗੁਰੂ ਪਿਤਾ ਪਰਮੇਸ਼ਵਰ ਸਾਡੇ ਸਭ ਤੇ ਮਿਹਰ ਕਰਨ, ਚੜ੍ਹਦੀ ਕਲਾ ਬਖਸ਼ਣ ਸਾਨੂੰ। ਅਗਲਾ ਪ੍ਰਸ਼ਨ ਗੁਰੂ ਪਿਆਰਿਆਂ ਦਾ ਹੈ ਕਿ ਜੋ ਝਟਕੇ ਬਹੁਤ ਲੱਗ ਰਹੇ ਹਨ, ਇਹਦੇ ਬਾਰੇ ਜਾਣਨਾ ਚਾਹੁੰਦੇ ਹਨ। ਗੁਰੂ ਪਿਆਰਿਓ, ਝਟਕੇ ਕਈ ਤਰ੍ਹਾਂ ਦੇ ਹੁੰਦੇ ਹਨ ਜਦੋਂ ਨਾਮ ਸਿਮਰਨ ਜਪਦੇ ਹਾਂ ਆਪਾਂ, ਪਰ ਕੁਝ ਝਟਕੇ ਜੋ ਸਾਡੇ ਲਈ ਚੰਗੇ ਹੁੰਦੇ ਹਨ। ਜਿਸ ਤਰ੍ਹਾਂ ਕੋਈ ਨਾਮ ਸਿਮਰਨ ਜਪਣ ਲਈ ਬੈਠਦਾ ਹੈ ਰੋਜ਼ਾਨਾ, ਅਤੇ ਫਿਰ ਜਦੋਂ ਸੂਖਸ਼ਮ ਦੀ ਦੁਨੀਆ 'ਚ ਜਾਣ ਲੱਗਦੇ ਹਾਂ, ਉੱਥੇ ਫਿਰ ਜ਼ੋਰ ਦੀ ਝਟਕਾ ਲੱਗਦਾ ਹੈ। ਉਹਦੇ 'ਚ ਗੁਰੂ ਪਿਆਰਿਓ ਨੈਗੇਟਿਵ ਪੋਜ਼ੀਟਿਵ ਊਰਜਾ ਜਿਹੜੀ ਹੈ ਉਹ ਕਿਤੇ ਟਕਰਾ ਜਾਂਦੀਆਂ ਨੇ ਆਪਸ ਵਿੱਚ, ਇਸ ਕਰਕੇ ਫਿਰ ਝਟਕਾ ਲੱਗਦਾ ਹੈ।
ਸੋ ਜਿਹੜਾ ਅਸੀਂ ਇਸ਼ਨਾਨ ਵਗੈਰਾ ਕਰਕੇ ਪ੍ਰੋਪਰਲੀ ਅੰਮ੍ਰਿਤ ਵੇਲਾ ਸੰਭਾਲਦੇ ਹਾਂ, ਹੈ ਨਾ, ਨਾਮ ਬਾਣੀ ਰੂਟੀਨ ਦੇ ਵਿੱਚ ਬੈਠਦੇ ਹਾਂ, ਉਹਦੇ 'ਚ ਗੁਰੂ ਪਿਆਰਿਓ ਇਹ ਹੁੰਦਾ ਹੈ, ਜਿਵੇਂ ਜਿਵੇਂ ਸਾਡੀ ਅਵਸਥਾ ਬਣਦੀ ਹੈ ਉਹਦੇ 'ਚ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਨਜ਼ਰ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਜੇ ਅਸੀਂ ਮਤਲਬ ਬਹੁਤ ਅੱਛੇ ਜਗਿਆਸੂ ਹਾਂ ਤਾਂ ਸਾਨੂੰ ਰੋਜ਼ਾਨਾ ਦੀ ਦਿਨਚਰਿਆ ਦੇ ਵਿੱਚ ਕੁਛ ਨਾ ਕੁਛ ਅਲੱਗ ਨਜ਼ਰ ਆਏਗਾ, ਚੰਗਾ ਨਜ਼ਰ ਆਏਗਾ, ਉੱਚੀ ਅਵਸਥਾ ਉੱਠਦੀ ਨਜ਼ਰ ਆਏਗੀ। ਉਹਦੇ 'ਚ ਇਹ ਹੁੰਦਾ ਗੁਰੂ ਪਿਆਰਿਓ, ਜਿੱਦਾਂ ਫਰਜ਼ ਕਰੋ ਅਸੀਂ ਜਪਣਾ ਸ਼ੁਰੂ ਕੀਤਾ ਇੱਕ ਓੰਕਾਰ ਸਤਿਨਾਮ ਵਾਹਿਗੁਰੂ ਸਾਹਿਬ ਜੀਓ, ਇੱਕ ਓੰਕਾਰ ਸਤਿਨਾਮ ਵਾਹਿਗੁਰੂ ਸਾਹਿਬ ਜੀਓ, ਜਾਂ ਅਸੀਂ ਇਕੱਲਾ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕੀਤਾ, ਉਹ ਜਪਦਿਆਂ ਜਪਦਿਆਂ ਅਸੀਂ ਪਹਿਲਾਂ ਢਾਈ ਮਿੰਟ ਲਈ ਗੁੰਮ ਹੋ ਜਾਵਾਂਗੇ। ਸੋ ਸਾਨੂੰ ਲੱਗੂ ਵੀ ਸਾਨੂੰ ਸ਼ਾਇਦ ਨੀਂਦ ਆ ਗਈ ਹੈ, ਹੈ ਨਾ ਜੀ। ਬਾਹਰ ਦੇਖਾਂਗੇ ਤਾਂ ਨੋਰਮਲ ਮਸਲਾ, ਕੋਈ ਐਡੀ ਗੱਲਬਾਤ ਹੈ ਨਹੀਂ, ਉੱਠ ਜਾਵਾਂਗੇ ਜਦੋਂ ਮਤਲਬ। ਲੇਕਿਨ ਜਦੋਂ ਬੈਠਾਂਗੇ ਤਾਂ ਫਿਰ ਦੁਬਾਰਾ ਉਹੀ ਮਸਲਾ ਵੀ ਬਹੁਤ ਨੀਂਦ, ਜਿਸ ਤਰ੍ਹਾਂ ਸੁੱਤੇ ਹੀ ਨਹੀਂ ਬਹੁਤ ਦੇਰ ਤੋਂ। ਲੇਕਿਨ ਜਦੋਂ ਆਸਣ ਤੋਂ ਉੱਠ ਜਾਂਦੇ ਫਿਰ ਨੋਰਮਲ ਹੋ ਜਾਂਦੇ ਹਾਂ। ਇਹਦਾ ਮਤਲਬ ਕੀ ਹੈ ਗੁਰੂ ਪਿਆਰਿਓ, ਕਿ ਅਸੀਂ ਅਵਸਥਾ ਸਾਡੀ ਸੁੰਨ ਦਿਸ਼ਾ ਦੇ ਵਿੱਚ ਅਸੀਂ ਜਾਣਾ ਸ਼ੁਰੂ ਹੋ ਗਏ ਹਾਂ। ਜਪ ਰਹੇ ਸੀ ਨਾਮ ਸਿਮਰਨ, ਜਪਦੇ ਜਪਦੇ ਸੁੰਨ ਦਿਸ਼ਾ ਦੇ ਵਿੱਚ ਚਲੇ ਗਏ ਹਾਂ। ਉੱਥੇ ਅਸੀਂ ਢਾਈ ਮਿੰਟ ਦਾ ਸਾਡਾ ਇੱਕ ਧਿਆਨ ਲੱਗੇਗਾ। ਜਦੋਂ ਅਸੀਂ ਵਾਪਸ ਉਸ ਧਿਆਨ ਚੋਂ ਨਿਕਲਾਂਗੇ ਢਾਈ ਮਿੰਟ ਬਾਅਦ, ਤਾਂ ਸਾਨੂੰ ਝਟਕਾ ਲੱਗਣਾ ਉੱਥੇ, ਕਿਉਂਕਿ ਸਾਡੀ ਗਰਦਨ ਇੰਨੀ ਜ਼ਿਆਦਾ ਰਿਲੈਕਸ ਹੋ ਜਾਣਾ, ਅਸੀਂ ਭੁੱਲ ਜਾਵਾਂਗੇ ਕਿ ਅਸੀਂ ਇਸ ਤਰ੍ਹਾਂ ਦਾ ਕੋਈ ਕਾਰਜ ਕਰ ਰਹੇ ਹਾਂ, ਪਰ ਉੱਥੇ ਝਟਕਾ ਲੱਗ ਜਾਣਾ ਸਾਨੂੰ ਜ਼ਬਰਦਸਤ। ਪਰ ਜਦੋਂ ਅਸੀਂ ਥੋੜ੍ਹਾ ਜਿਹਾ ਹੋਰ ਮਿਹਨਤ ਕਰਦੇ ਹਾਂ ਪਿਤਾ ਪਰਮੇਸ਼ਰ ਦੀ ਮਿਹਰ ਕਿਰਪਾ ਸਦਕਾ, ਫਿਰ ਸਾਨੂੰ ਦੋ ਝਟਕੇ ਲੱਗਦੇ ਹਨ ਗੁਰੂ ਪਿਆਰਿਓ। ਪੰਜ ਮਿੰਟ ਲਈ ਗੈਪ ਹੋ ਜਾਣਾ ਅਸੀਂ, ਠੀਕ ਹੈ ਜੀ। ਮਾਫ ਕਰਨਾ, ਦੋ ਝਟਕੇ ਨਹੀਂ, ਝਟਕਾ ਤਾਂ ਇੱਕੋ ਹੀ ਲੱਗਣਾ, ਪਰ ਦੋ ਧਿਆਨ ਲੱਗਣੇ ਆ ਸਾਡੇ ਜੀ ਢਾਈ ਢਾਈ ਮਿੰਟ ਦੇ, ਅਤੇ ਅਸੀਂ ਗੈਪ ਹੋ ਜਾਣਾ ਪੰਜ ਮਿੰਟ ਲਈ, ਫਿਰ ਦੁਬਾਰਾ ਵਾਪਸ ਹੋਵਾਂਗੇ ਤਾਂ ਫਿਰ ਝਟਕਾ ਲੱਗਣਾ ਜ਼ਬਰਦਸਤ। ਇੱਦਾਂ ਗੁਰੂ ਪਿਆਰਿਓ ਸਾਨੂੰ ਬਾਰਾਂ ਧਿਆਨ ਸਾਡੇ ਲੱਗਣੇ ਆ ਢਾਈ ਢਾਈ ਮਿੰਟ ਦੇ, ਮਤਲਬ ਕਿ ਤੀਹ ਮਿੰਟ ਦਾ ਇਕੱਠਾ ਧਿਆਨ ਇੱਕ ਦਿਨ ਲੱਗਣਾ ਸਾਡਾ। ਪਹਿਲਾਂ ਸ਼ੁਰੂ ਦੇ ਵਿੱਚ ਇੱਕ ਧਿਆਨ ਲੱਗਿਆ ਢਾਈ ਮਿੰਟ ਦਾ, ਅਗਲੇ ਦਿਨ ਪੰਜ ਮਿੰਟ ਦੇ ਦੋ ਧਿਆਨ, ਮਤਲਬ ਇੱਕ ਧਿਆਨ ਪੰਜ ਮਿੰਟ ਦਾ ਲੱਗ ਗਿਆ, ਦੋ ਧਿਆਨ ਇਕੱਠੇ ਹੋ ਗਏ ਨਾ ਜੀ ਢਾਈ ਢਾਈ ਮਿੰਟ ਦੇ। ਇੱਦਾਂ ਹੀ ਕਰਦਿਆਂ ਕਰਦਿਆਂ ਜਿਸ ਦਿਨ ਬਾਰਾਂ ਢਾਈ ਢਾਈ ਮਿੰਟ ਦੇ ਧਿਆਨ ਸਾਡੇ ਇਕੱਠੇ ਲੱਗ ਗਏ, ਅੱਧੇ ਘੰਟੇ ਵਾਸਤੇ ਅਸੀਂ ਸੁੰਨ ਦਿਸ਼ਾ ਦੇ ਵਿੱਚ ਚਲੇ ਜਾਵਾਂਗੇ। ਲੇਕਿਨ ਜਦੋਂ ਸੁੰਨ ਦਿਸ਼ਾ ਦੇ ਵਿੱਚੋਂ ਵਾਪਸ ਆਵਾਂਗੇ ਕਿਸੇ ਕਾਰਨ, ਜੇ ਤਾਂ ਬਹੁਤ ਆਰਾਮ ਨਾਲ ਆ ਰਹੇ, ਕੋਈ ਸ਼ੋਰ ਸ਼ਰਾਬਾ ਨਹੀਂ ਆਸੇ ਪਾਸੇ, ਫਿਰ ਤਾਂ ਬਹੁਤ ਆਰਾਮ ਨਾਲ ਉਤਰਾਂਗੇ, ਸਾਡਾ ਉਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਏਗਾ। ਪਰ ਜੇ ਅਸੀਂ ਕਿਸੇ ਤਰ੍ਹਾਂ ਦਾ ਸਾਨੂੰ ਇਸ ਖੇਡ ਦਾ ਨਾ ਪਤਾ ਲੱਗਿਆ, ਫਿਰ ਸਾਡੇ ਨਾਲ ਕੀ ਹੋਏਗਾ ਗੁਰੂ ਪਿਆਰਿਓ? ਸਾਨੂੰ ਇਸ ਤਰ੍ਹਾਂ ਮਹਿਸੂਸ ਹੋਣਾ ਹੈ ਕਿ ਬਈ ਮੈਂ ਤਾਂ ਪਾਠ ਸਿਮਰਨ ਲਈ ਬੈਠਾ ਸੀ, ਮੈਨੂੰ ਨੀਂਦ ਆ ਗਈ ਅਤੇ ਅਸੀਂ ਦੇਖਿਆ ਜਦੋਂ ਜਾਗ ਆਈ ਉੱਠ ਜਾਣਾ ਹੈ ਉਸ ਵੇਲੇ। ਫਿਰ ਕੀ ਹੋਏਗਾ? ਫਿਰ ਦੁਬਾਰਾ ਉਹ ਅਵਸਥਾ ਪਤਾ ਨਹੀਂ ਬਣੇ ਜਾਂ ਨਾ ਬਣੇ। ਚਾਹੀਦਾ ਇਹ ਸੀਗਾ ਜੇ ਸਾਨੂੰ ਪਤਾ ਹੋਵੇ ਕਿ ਚਲੋ ਨੀਂਦ ਆ ਗਈ ਫਰਜ਼ ਕਰੋ, ਅਤੇ ਕੋਈ ਗੱਲ ਨਹੀਂ, ਉੱਥੇ ਲੇਟ ਜਾਓ, ਪੰਜ ਸੱਤ ਦਸ ਮਿੰਟ ਲਈ ਇੱਕ ਝਪਕੀ ਲੈ ਲਵੋ ਅਤੇ ਦੁਬਾਰਾ ਜਦੋਂ ਜਾਗ ਆਏ ਫਿਰ ਉੱਥੋਂ ਹੀ ਆਪਣੀ ਕਾਰਵਾਈ ਸ਼ੁਰੂ ਕਰ ਦੇਵੋ, ਨਾਮ ਜਪਣਾ ਸ਼ੁਰੂ ਕਰ ਦੇਵੋ। ਜਦੋਂ ਅਸੀਂ ਉਹ ਜਪਾਂਗੇ, ਜਪਦੇ ਜਪਦੇ ਢਹਿੰਦੇ ਢਹਿੰਦੇ ਹੈ ਨਾ, ਡਿੱਗਦੇ ਢਹਿੰਦੇ ਜਪਦੇ ਜਪਦੇ ਹੌਲੀ ਹੌਲੀ ਕੀ ਹੋਏਗਾ, ਸਾਡੇ ਬਾਰਾਂ ਧਿਆਨ ਲੱਗਣੇ ਸ਼ੁਰੂ ਹੋ ਜਾਣੇ। ਅੱਧੇ ਘੰਟੇ ਲਈ ਗੈਪ, ਅੱਧੇ ਘੰਟਾ ਧਿਆਨ ਤੋਂ ਬਾਅਦ ਸਮਾਧੀ ਦੀ ਅਵਸਥਾ ਚਲੇ ਜਾਵਾਂਗੇ। ਪਰ ਇਹ ਕਰਨਾ ਉਹਨਾਂ ਨੇ ਹੈ ਜਿਨ੍ਹਾਂ ਦੀ ਹੌਲੀ ਹੌਲੀ ਅਵਸਥਾ ਬਣੀ ਹੋਈ ਹੈ। ਕੋਈ ਇੱਕ ਦੋ ਦਿਨ ਚਾਰ ਦਿਨ ਦੀ ਖੇਡ ਨਹੀਂ ਸਮਝ ਲੈਣੀ ਆਪਾਂ, ਇਹ ਬਹੁਤ ਠਰਮੇ ਨਾਲ, ਆਰਾਮ ਨਾਲ, ਸਹਿਜਤਾ ਦੇ ਨਾਲ ਚੱਲਣਾ ਤਾਂ ਕਿ ਸਾਡੇ 'ਤੇ ਸਾਈਡ ਇਫੈਕਟ ਨਾ ਆਉਣ। ਅਦਰਵਾਈਜ਼ ਸਾਡੇ 'ਤੇ ਸਾਈਡ ਇਫੈਕਟ ਆਉਣੇ ਹੀ ਆਉਣੇ ਨੇ, ਔਰ ਸਾਈਡ ਇਫੈਕਟ ਵੀ ਗੁਰੂ ਪਿਆਰੇ ਭਿਆਨਕ ਹੁੰਦੇ ਨੇ, ਸੌਖੇ ਨਹੀਂ ਹੁੰਦੇ। ਠੀਕ ਹੈ ਜੀ। ਇਹਨਾਂ ਗੱਲਾਂ ਦਾ ਜ਼ਰੂਰ ਆਪਾਂ ਧਿਆਨ ਰੱਖ ਕੇ ਚੱਲੀਏ। ਜੋ ਸਾਡੇ 'ਤੇ ਪਿਤਾ ਪਰਮੇਸ਼ਵਰ ਨੇ ਮਿਹਰ ਕੀਤੀ ਆ, ਉਹਦਾ ਸਾਨੂੰ ਜ਼ਰੂਰ ਗਿਆਨ ਹੋਣਾ ਚਾਹੀਦਾ ਅਤੇ ਸਹਿਜਤਾ ਦੇ ਵਿੱਚ ਜਪਦੇ ਜਪਦੇ ਨਾਮ ਸਿਮਰਨ ਦੀ ਪ੍ਰਾਪਤੀ, ਜੋ ਰਿਜ਼ਲਟ, ਚੰਗਾ ਰਿਜ਼ਲਟ ਜੋ ਹੈ ਉਹ ਪਿਤਾ ਪਰਮੇਸ਼ਵਰ ਤੋਂ ਜੋ ਸਾਨੂੰ ਮਿਲਣਾ, ਉਸ ਨੂੰ ਜ਼ਰੂਰ ਅੱਛੇ ਤਰੀਕੇ ਦੇ ਨਾਲ ਅਡੋਪਟ ਕਰ ਲੈਣਾ ਚਾਹੀਦਾ ਹੈ, ਸਵੀਕਾਰ ਕਰ ਲੈਣਾ ਚਾਹੀਦਾ ਹੈ। ਪਰ ਜੇ ਸਾਨੂੰ ਜਾਣਕਾਰੀ ਨਹੀਂ ਹੋਏਗੀ ਤਾਂ ਫਿਰ ਸਾਡੀ ਅਵਸਥਾ ਵੀ ਚਲੀ ਜਾਏਗੀ ਅਤੇ ਨਾਮ ਸਿਮਰਨ ਵੀ ਚਲਾ ਜਾਏਗਾ, ਦੁਬਾਰਾ ਮਨੋਬਲ ਵੀ ਟੁੱਟ ਜਾਏਗਾ, ਪਤਾ ਨਹੀਂ ਦੁਬਾਰਾ ਕਦੋਂ ਕਿਵੇਂ ਬੈਠਾਂਗੇ ਫਿਰ। ਸੋ ਇਹਨਾਂ ਗੱਲਾਂ ਦਾ ਗੁਰੂ ਪਿਆਰਾ ਛੋਟੇ ਛੋਟੇ ਪੈਰਾਮੀਟਰਸ ਨੇ ਇਹ, ਕਿ ਜਦੋਂ ਸਾਡਾ ਧਿਆਨ ਲੱਗਣਾ ਸਾਨੂੰ ਝਟਕੇ ਲੱਗਣੇ ਆ ਜ਼ੋਰ ਦੀ, ਫਿਰ ਉਦੋਂ ਸ਼ੋਲਡਰ ਦੇ ਉੱਤੇ ਪਿੱਲੋ ਰੱਖ ਲਈਦਾ ਪਿੱਛੇ ਤਾਂ ਕਿ ਸਾਡੀ ਗਰਦਨ ਨੂੰ ਝਟਕਾ ਨਾ ਲੱਗੇ। ਇਹ ਤਕਰੀਬਨ ਚਾਰ ਪੰਜ ਝਟਕੇ ਮੰਨ ਕੇ ਚੱਲੀਏ ਬਸ ਟੋਟਲ ਉਸ ਵੇਲੇ ਆਉਂਦੇ ਨੇ। ਕੋਈ ਅੱਜ ਆ ਜਾਏਗਾ, ਕੱਲ੍ਹ ਇਕੱਠੇ ਦੋ ਆ ਜਾਣਗੇ, ਇਸ ਤਰੀਕੇ ਨਾਲ ਹੁੰਦਾ ਹੈ ਜੀ। ਅਤੇ ਬਸ ਫਿਰ ਉਸ ਤੋਂ ਬਾਅਦ ਖੇਡ ਜਿਹੜੀ ਬਣਨੀ ਸ਼ੁਰੂ ਹੋ ਜਾਂਦੀ ਹੈ ਜੀ। ਪਰ ਉਹ ਸਹਿਜਤਾ ਦੇ ਵਿੱਚ ਹੋ ਕੇ ਚੱਲੀਏ ਤਾਂ ਬਿਹਤਰ ਹੁੰਦਾ ਹੈ ਜੀ। ਸੋ ਦਾਸ ਉਮੀਦ ਕਰਦਾ ਹੈ ਜੀ ਜ਼ਰੂਰ ਆਪ ਜੀ ਨੂੰ ਆਪ ਜੀ ਦੀਆਂ ਦੋਨਾਂ ਗੱਲਾਂ ਦੇ ਜਵਾਬ ਗੁਰੂ ਪਿਆਰੇ ਮਿਲ ਗਏ ਹੋਣਗੇ। ਵਾਹਿਗੁਰੂ ਪਿਤਾ ਪਰਮੇਸ਼ਵਰ ਸਾਡੇ ਸਭ ਤੇ ਮਿਹਰ ਕਰਨ, ਚੜ੍ਹਦੀ ਕਲਾ ਬਖਸ਼ਣ। ਬਹੁਤ ਸਾਰੇ ਗੁਰੂ ਪਿਆਰਿਆਂ ਦਾ ਪ੍ਰਸ਼ਨ ਆਇਆ ਹੋਇਆ ਹੈ ਕਿ ਜੀ ਵੀਡੀਓ ਨੂੰ ਰੋਜ਼ ਨਾ ਬਣਾਇਆ ਕਰੋ, ਭਲਾ ਛੋਟੀ ਵੀਡੀਓ ਬਣਾ ਦੇਵੋ। ਗੁਰੂ ਪਿਆਰਿਓ, ਦਾਸ ਦੀ ਖੁਦ ਦੀ ਇੱਛਾ ਹੁੰਦੀ ਹੈ ਕਿ ਆਪ ਜੀ ਦੇ ਚਰਨੀ ਲੱਗਿਆ ਜਾਵੇ, ਰੋਜ਼ਾਨਾ ਸਤਸੰਗ ਕੀਤਾ ਜਾਵੇ। ਬਟ ਕਦੇ ਕਦੇ ਜਿਸ ਤਰ੍ਹਾਂ ਕੱਲ੍ਹ ਦਾਸ ਕਾਫੀ ਲੇਟ ਫਰੀ ਹੋਇਆ ਜੀ ਸੇਵਾ ਚੋਂ, ਅਤੇ ਫਿਰ ਬਹੁਤ ਜ਼ਿਆਦਾ ਬਾਰਿਸ਼ ਆ ਗਈ, ਮੀਂਹ ਹਨੇਰੀ ਬਹੁਤ ਜ਼ਿਆਦਾ ਸੀ, ਲਾਈਟ ਚਲੀ ਗਈ, ਸ਼ੋਰ ਸ਼ਰਾਬਾ ਬਹੁਤ, ਫਿਰ ਰਿਕਾਰਡਿੰਗ ਹੋ ਨਹੀਂ ਸਕੀ ਕੱਲ੍ਹ। ਸੋ ਕਈ ਵਾਰੀ ਇਸ ਤਰ੍ਹਾਂ ਦਾ ਕਾਰਨ ਹੋ ਜਾਂਦਾ ਹੈ ਜੀ। ਪਰ ਆਪਣੇ ਵੱਲੋਂ ਕੋਸ਼ਿਸ਼ ਹੁੰਦੀ ਹੈ ਵੱਧ ਤੋਂ ਵੱਧ ਆਪ ਜੀ ਦੇ ਰੂਬਰੂ ਹੋਇਆ ਜਾਵੇ ਔਰ ਸਤਸੰਗ ਕੀਤਾ ਜਾਵੇ, ਜਿਸ ਦੇ ਨਾਲ ਸਾਡਾ ਦੋਨਾਂ ਦਾ ਭਲਾ ਹੋਵੇ ਜੀ। ਸੋ ਦਾਸ ਕੋਸ਼ਿਸ਼ ਕਰੇਗਾ ਅੱਗੇ ਤੋਂ ਕਿ ਰੋਜ਼ਾਨਾ ਆਪ ਜੀ ਦੇ ਚਰਨਾਂ 'ਚ ਹਾਜ਼ਰ ਹੋਇਆ ਜਾਵੇ, ਨਹੀਂ ਤਾਂ ਫਿਰ ਇੱਕ ਦਿਨ ਛੱਡ ਕੇ ਤੇ ਜ਼ਰੂਰ ਦਾਸ ਹਾਜ਼ਰ ਹੋਏਗਾ ਜੀ। ਵਾਹਿਗੁਰੂ ਮਿਹਰ ਕਰਨ, ਚੜ੍ਹਦੀ ਕਲਾ ਬਖਸ਼ਣ। ਠੀਕ ਹੈ ਗੁਰੂ ਪਿਆਰਿਓ, ਆਪਣਾ ਆਪਣਾ ਧਿਆਨ ਰੱਖੋ। ਵਾਹਿਗੁਰੂ ਮਿਹਰ ਕਰਨ, ਚੜ੍ਹਦੀ ਕਲਾ ਬਖਸ਼ਣ, ਚਰਨੀ ਲੱਗੇ ਰਹੀਏ ਪਿਤਾ ਪਰਮੇਸ਼ਵਰ ਦੇ ਔਰ ਬਸ ਗੁਣਗਾਨ ਗਾਉਂਦੇ ਰਹੀਏ। ਬਾਕੀ ਤਾਂ ਪਿਤਾ ਪਰਮੇਸ਼ਵਰ ਨੇ ਮਿਹਰ ਕਿਰਪਾ ਕਰਨੀ ਹੈ ਸਾਰੀ। ਠੀਕ ਹੈ ਗੁਰੂ ਪਿਆਰਿਓ, ਦਾਸ ਨੂੰ ਇਜਾਜ਼ਤ ਦਿਓ। ਬੇਅੰਤ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ ਬੋਲਦੇ ਹੋਏ, ਆਪ ਜੀ ਰੱਬ ਰੂਪ ਹੋ, ਦਾਸ ਨੂੰ ਬਖਸ਼ਣਾ ਗੁਰੂ ਪਿਆਰਿਓ। ਜਲਦੀ ਸਾਂਝ ਪਾਉਣ ਦੀ ਕੋਸ਼ਿਸ਼ ਕਰੇਗਾ ਦਾਸ। ਆਪ ਜੀ ਦਾਸ ਨੂੰ ਆਗਿਆ ਬਖਸ਼ੋ ਗੁਰੂ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।